ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਬੱਸੀ ਕਹਿ ਸਕਦੇ ਆ, ਠੀਕ ਹੈ ਜੀ, ਤੇ ਇੱਕ ਜਮਾ ਛੋਟੀ ਬੱਸੀ ਆ, ਠੀਕ ਹੈ ਜੀ। ਦੋ ਨਗ ਬਾਈ ਕੋਲ ਵਿਕਾਊ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਾਵਾਂਗੇ ਆਪਾਂ ਸਕਰੀਨ ਤੇ, ਟਾਈਟਲ ਤੇ ਪਹਿਲਾ ਨੰਬਰ ਬਾਈ ਦਾ ਹੋਊਗਾ, ਠੀਕ ਹੈ ਨਾ। ਜਿਹੜਾ ਆਪਾਂ ਬੋਲਿਆ ਉਹ ਐਡ ਦੀ ਖਾਤਰ ਬੋਲਿਆ, ਜੇ ਕਿਸੇ ਨੇ ਐਡ ਕਰਾਉਣੀ ਤਾਂ ਕਰਕੇ ਬੋਲਿਆ ਹੁੰਦਾ ਭਰਾ। ਕਈ ਭਰਾ ਮੈਨੂੰ ਫੋਨ ਲਾ ਲੈਂਦੇ ਆ, ਅਗਲਾ ਕਹਿੰਦਾ ਬਈ ਵੀ ਜਾਨਵਰ ਕਿਹੜਾ ਹਨਾ, ਕੀ ਗੱਲਬਾਤ ਆ। ਉੱਪਰ ਟਾਈਟਲ ਨੰਬਰ 'ਚ ਪਹਿਲਾਂ ਹੀ ਬਾਈ ਦਾ ਨੰਬਰ ਲਿਖਿਆ ਹੋਊਗਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਕਮਲਪ੍ਰੀਤ ਜੀ, ਪਿੰਡ ਸਹਿਣਾ ਵੀਰੇ, ਜ਼ਿਲ੍ਹਾ ਬਰਨਾਲਾ ਬਾਈ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਬੱਸੀ ਦੀ ਜਾਣਕਾਰੀ ਦਿਓ, ਕਿਵੇਂ ਸੂਏ, ਕੀ ਗੱਲਬਾਤ?
ਇਹ ਦੂਜਾ ਸੂਆ ਬਾਈ ਜੀ, ਦੂਜਾ ਦਿਨ ਸੂਈ ਨੂੰ ਆ, ਮਗਰ ਵੀ ਇਹਦੇ ਵੱਛੀ ਆ ਬਾਈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਪਹਿਲੇ ਸੂਏ ਨੇ ਪੰਦਰਾਂ ਤੇ ਸੋਲਾਂ ਕਿਲੋ ਦੁੱਧ ਦਿੱਤਾ, ਇਸ ਟਾਈਮ ਗਿਆਰਾਂ ਕਿਲੋ ਬੌਲੀ ਨੈਟ ਤਿਆਰ ਆ।
ਠੀਕ ਹੈ ਜੀ। ਹਾਂਜੀ,
ਠੀਕ ਹੈ, ਦੁੱਧ ਵੀਹ ਕਿਲੋ ਵੱਛੀ ਦੇ ਦੂ ਕੋਈ, ਆਪਾਂ ਤੋਂ ਅਠਾਰਾਂ ਮੰਨ ਕੇ ਲੈ ਜੇ ਬਾਈ ਜੀ।
ਠੀਕ ਹੈ ਜੀ।
ਹਾਂ,
ਠੀਕ, ਰੇਟ ਭਰਾ ਦਾ?
ਰੇਟ ਉਹਦਾ ਪੈਂਹਠ ਹਜ਼ਾਰ ਰੁਪਇਆ ਬਾਈ ਜੀ। ਸੀਲ ਠੰਡੀ ਹੈ ਜੀ, ਮਗਰ ਵੀ ਏਅਰ ਸ਼ੇਅਰ ਵੱਛੀ ਹੈ, ਦੇਖੋ ਕੁਆਲਿਟੀ ਵੱਛੀ ਦੀ।
ਰੇਟ ਠੀਕ ਹੈ ਜੀ।
ਹਾਂਜੀ,
ਲੋ ਭਰਾ ਚੈੱਕ ਕਰ ਸਕਦੇ ਹੋ। ਬੱਸੀ ਬਹੁਤ ਸੋਹਣੀ ਐ ਸਰ। ਤੇ ਥਣ ਦਿਖਾ ਦੀ ਇੱਕ ਮਿੰਟ ਮਾੜਾ ਸਾਈਡ ਤੇ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਇਹ ਲੇਵਾ ਫਾੜੀ ਵਾਲਾ। ਲਓ ਜੀ, ਚਾਰੇ ਥਣ ਵਧੀਆ ਸੋਹਣਾ ਲੱਗਿਆ। ਤੋਰ ਦੋ ਭਰਾ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਹੈ ਜੀ। ਦੂਜਾ ਸੂਆ, ਠੀਕ ਹੈ ਜੀ। ਲਓ ਜੀ, ਬਾਕੀ ਦਿਖਾਉਣਾ ਤੋਰਾ, ਫੇਸ ਫੂਸ ਕੁਆਲਿਟੀ, ਐਰ ਸੈਰ ਬੱਸੀ ਆ, ਮਗਰ ਤੁਹਾਨੂੰ ਦਿਖਾਈ ਦਿੱਤੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਹੈ ਭਰਾ। ਲਓ ਜੀ, ਲਿਓ ਜੀ, ਮੋੜ ਦਿਓ। ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ।
ਸੀਲ ਠੰਡੀ ਬਾਈ, ਨਿਆਣਾ ਪਾ ਨਾ ਪਾ ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਬੰਦੀ ਬਿਨਾਂ ਨਿਆਣੇ ਦੀ ਚੋਲੇ ਬੰਦਾ।
ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਹੈ ਜੀ। ਬਾਈ ਦੀਆਂ ਬੱਸੀਆਂ ਟੌਪ ਟੌਪ ਦੀਆਂ ਹੁੰਦੀਆਂ ਹਰ ਇੱਕ ਵਾਰ। ਆਪਾਂ ਪਹਿਲਾਂ ਹੀ ਵੀਡੀਓ ਬਣਾਈ ਆ, ਲੇਵਾ ਤੁਸੀਂ ਫਿਰ ਚੈੱਕ ਕਰ ਸਕਦੇ ਹੋ। ਬਈ ਆ ਬੱਚੀ ਆ ਛੋਟੀ, ਦੁੱਧ ਦੁੱਧ ਨਹੀਂ ਹੁੰਦਾ?
ਨਹੀਂ ਨਹੀਂ, ਕੋਈ ਬਾਈ ਦੁੱਧ ਨਹੀਂ ਆਉਂਦਾ ਬਾਈ ਜੀ।
ਉਹ ਦੱਸਣ ਦਾ ਫਰਜ਼ ਬਣਦਾ ਕਿਉਂਕਿ ਉਹ ਦੂਰੋਂ ਚੱਲ ਕੇ ਆਉਂਦਾ ਅਗਲਾ ਹਨਾ, ਤੇ ਕਿਉਂਕਿ ਆਨਲਾਈਨ ਕਈ ਵਾਰ ਖਰੀਦਣੀ ਹੁੰਦੀ ਕਿਸੇ ਨੇ।
ਹਾਂਜੀ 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 ਹਾਂਜੀ।
ਲਓ ਜੀ, ਬੱਸੀ ਬਹੁਤ ਸੋਹਣੀ ਪਿਆਰੀ ਬੱਸੀ ਆ। ਰੇਟ ਆਪਾਂ ਨੂੰ ਬਾਈ ਜੀ ਨੇ ਦੱਸਤਾ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਛੋਟੀ ਬੱਚੀ ਦੀ ਦੱਸੋ ਜਾਣਕਾਰੀ।
ਇਹ ਬਾਈ ਛੇ ਮਹੀਨੇ ਦਾ ਬੱਚਾ ਹੀ ਆ ਬਾਈ ਜੀ ਹਜੇ।
ਹਾਂਜੀ, ਦਿਖਾ ਦਿਓ ਮਾੜਾ ਫੇਸ।
ਹਾਂਜੀ, ਇਸ ਦੇਖ ਲਓ ਬਹੁਤ ਚੰਗੀ ਹੈ। ਇਹਦੇ ਮਾਂ ਦਾ ਵੀ ਦੁੱਧ ਦਾ ਬਹੁਤ ਚੰਗਾ ਰਿਕਾਰਡ ਸੀ, ਸੋਲਾਂ ਸਤਾਰਾਂ ਕਿਲੋ ਵਾਲੀ ਬਾਈ।
ਲਓ ਜੀ, ਠੀਕ ਹੈ ਜੀ। ਮੈਂ ਥਣ ਦਿਖਾ ਦੂੰ ਮਾੜਾ ਜਿਹਾ।
ਹਾਂ, ਥਣ ਚਾਰੇ ਆ ਜੀ, ਕੋਈ ਬਚੀ ਨਹੀਂ ਕੁਛ ਹੋਰ ਨਹੀਂ।
ਬਸ ਠੀਕ ਹੈ ਜੀ। ਲਓ ਚਾਰ ਥਣ ਭਰਾ, ਠੀਕ ਹੈ ਜੀ। ਤੋਰੋਗੇ ਭਰਾ ਨੂੰ ਮਾੜਾ ਜਿਹਾ? ਤੋਰ ਦੋ, ਤੋਰ। ਰੇਟ ਬਾਈ ਖੱਚ ਕੇ ਦੱਸੀ, ਬਸ ਸੌ ਪੰਜਾਹ ਹੀ ਕੱਢੀ ਯਾਰ।
ਇਹਦਾ ਰੇਟ ਪੰਤਾਲੀ ਸੌ ਰੁਪਈਆ ਬਾਈ ਜੀ।
ਪੰਤਾਲੀ ਸੌ, ਠੀਕ ਹੈ ਜੀ,
ਹਾਂਜੀ ਹਾਂ, ਹੁਣ ਮੰਗਣ ਨੂੰ ਤਾਂ ਬਥੇਰੇ ਲੋਕ ਮੰਗੀ ਜਾਂਦੇ ਬਾਈ, ਵੱਛੀ ਚੰਗੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਠੀਕ ਹੈ ਨਾ। ਬੱਸੀ ਦਾ ਕੱਦ ਬੈੱਡ, ਪਿੱਠ ਪੁੜਾ ਸੋਹਣਾ ਕਰਮ ਵਾਲੀ ਦਾ। ਇੱਕ ਫੀਡ ਦੀ ਬੋਰੀ ਚਾਰ ਤੇ ਤੱਕ ਦੁੱਗਣਾ ਰੰਗ ਬਦਲ ਜਾਣਾ ਨੇ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਜੀ ਤੇ ਇੱਕ ਹੈਗੀ ਆ ਵੱਛੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.